ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਬਾਂਹ ਦਾ ਇੱਕ ਹੋਰ ਨਵਾਂ ਡਿਜ਼ਾਈਨ। ਉਹਦੇ ਉੱਤੇ ਆਪਾਂ ਨੇ ਇਹ ਵਾਲੀ ਲੈਸ ਤੇ ਇਹ ਵਾਲੀ ਲੈਸ ਦੋਨਾਂ ਦਾ ਕੰਬੀਨੇਸ਼ਨ ਕਰਕੇ ਤੇ ਆਪਾਂ ਨੇ ਇੱਕ ਡਿਜ਼ਾਈਨ ਬਣਾਉਣਾ ਹੈ, ਬਹੁਤ ਹੀ ਪਿਆਰਾ ਜਿਹਾ। ਤੇ ਆਓ ਜੀ, ਦੇਖੋ ਵੀਡੀਓ ਨੂੰ ਲਾਸਟ ਤੱਕ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਇਹ ਵਾਲੀ ਲੈਸ ਲੈ ਲੈਣੀ। ਇਹ ਸੂਟ ਆਪਣਾ ਆਲ ਓਵਰ ਹੈਗਾ ਤੇ ਬਾਂਹ ਦੀ ਕਟਿੰਗ ਆਪਾਂ ਨੇ ਕਰ ਲਈ, ਠੀਕ ਹੈ। ਲੈਸ ਦੀ ਪੁੱਠ ਸਿੱਧ ਤੁਸੀਂ ਚੈੱਕ ਕਰ ਲੈਣੀ ਹੈ, ਠੀਕ ਹੈ। ਆਪਾਂ ਪੁੱਠੀ ਸਾਈਡ ਜਿਹੜੀ ਆ ਉਹ ਉੱਪਰ ਰੱਖਾਂਗੇ। ਇਸ ਤਰ੍ਹਾਂ ਇਹਨੂੰ ਸੈੱਟ ਕਰ ਲਓ ਜਿੰਨੀ ਤੁਸੀਂ ਫੋਲਡਿੰਗ ਕਰਨੀ ਹੈ ਅੱਗੋਂ ਬਾਂਹ ਦੀ ਮੋਹਰੀ ਦੀ। ਦੇਖੋ, ਆਪਾਂ ਨੇ ਨਾਲ ਨਾਲ ਲੈਸ ਰੱਖ ਲੈਣੀ ਤੇ ਨਾਲ ਨਾਲ ਹੀ ਸਿਲਾਈ ਲਾਈ ਜਾਣੀ ਹੈ ਇਸ ਤਰ੍ਹਾਂ। ਲੈਸ ਆਪਣੀ ਲੱਗ ਗਈ। ਦੇਖੋ ਜੀ, ਲੈਸ ਬਹੁਤ ਵਧੀਆ ਤਰੀਕੇ ਨਾਲ ਲੱਗੀ ਹੈ। ਤੇ ਹੁਣ ਆਪਾਂ ਨੇ ਇਸ ਨੂੰ ਦੇਖੋ ਇਸ ਤਰ੍ਹਾਂ ਸਿੱਧਾ ਕਰਕੇ ਤੇ ਇਹਦੇ ਤੇ ਟੌਪ ਵਾਲੀ ਸਿਲਾਈ ਲਾ ਦੇਣੀ ਹੈ ਇਸ ਤਰ੍ਹਾਂ ਫਾਈਨਲ ਵਾਲੀ। ਦੇਖੋ, ਇੱਕ ਲੈਸ ਆਪਾਂ ਨੇ ਲਾ ਲਈ। ਹੁਣ ਆਪਾਂ ਲਾਵਾਂਗੇ ਦੂਸਰੀ ਲੈਸ। ਉਸ ਲਈ ਆਪਾਂ ਨੇ ਨਿਸ਼ਾਨ ਲਾ ਲੈਣੇ ਦੋ ਇੰਚ ਦੇ, ਇਸ ਤਰ੍ਹਾਂ ਦੋ ਇੰਚ ਦਾ ਗੈਪ ਛੱਡ ਦੇਣਾ। ਹੁਣ ਲਾਵਾਂਗੇ ਆਪਾਂ ਇਹ ਵਾਲੀ ਲੈਸ। ਬਹੁਤ ਹੀ ਸੋਹਣਾ ਸਿੰਪਲ ਤੇ ਸੋਬਰ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਓ ਆਪਣੇ ਸੂਟਾਂ ਤੇ, ਬਹੁਤ ਸੌਖਾ ਤਰੀਕਾ ਹੈ। ਫਿਰ ਇੱਕ ਨਿਸ਼ਾਨ ਆਪਾਂ ਨੇ ਹੋਰ ਲਾ ਲੈਣਾ ਇਸੇ ਤਰ੍ਹਾਂ ਦੋ ਇੰਚ ਦਾ, ਠੀਕ ਹੈ। ਫਿਰ ਤੋਂ ਆਪਾਂ ਨੇ ਇੱਕ ਵਾਰ ਲੈਸ ਫੇਰ ਲਾ ਲੈਣੀ ਹੈ ਇਸ ਤਰ੍ਹਾਂ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਪੰਜ ਤੋਂ ਸੱਤ ਮਿੰਟ ਦੇ ਵਿੱਚ ਆਪਣੀਆਂ ਦੋਨੋਂ ਬਾਜੂ ਤਿਆਰ ਹੋ ਜਾਂਦੀਆਂ ਜੀ ਇਸ ਡਿਜ਼ਾਈਨ ਦੇ ਨਾਲ।
ਦੇਖੋ ਜੀ, ਬਹੁਤ ਸੋਹਣਾ ਸਿੰਪਲ ਤੇ ਸੋਬਰ ਡਿਜ਼ਾਈਨ ਬਣਿਆ। ਦੇਖੋ ਜੀ, ਆਪਣਾ ਬਾਜੂ ਦਾ ਡਿਜ਼ਾਈਨ ਬਣ ਗਿਆ, ਬਹੁਤ ਹੀ ਸੋਹਣਾ ਸਿੰਪਲ ਤੇ ਸੋਬਰ। ਬਰੀਕ ਲੈਸ ਦੇ ਵਿੱਚ ਆਪਾਂ ਨੇ ਡਿਜ਼ਾਈਨ ਬਣਾਇਆ ਤੇ ਆਪਾਂ ਕਮੀਜ਼ ਦੀ ਵੀ ਲੁੱਕ ਚੇਂਜ ਕਰਾਂਗੇ। ਬਣੇ ਰਹਿਣਾ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਇਹ ਮੇਰਾ ਡਿਜ਼ਾਈਨ ਪਸੰਦ ਆਇਆ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਧੰਨਵਾਦ। ਮਿਲ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ ਨਵਾਂ ਨਵਾਂ ਡਿਜ਼ਾਈਨ ਲੈ ਕੇ। ਓਕੇ ਜੀ, ਬਾਏ ਬਾਏ, ਧੰਨਵਾਦ।